ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਈ ਹੋਈ ਸਾਰੀ ਹੀ chandigarh ਦੀ ਸਤਿਕਾਰਯੋਗ ਪ੍ਰੈਸ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਕੀਮਤੀ ਸਮਾਂ ਕੱਢ ਕੇ ਇਸ ਜ਼ਰੂਰੀ ਅਹਿਮ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਹੋ। ਦੂਜਾ, ਮੇਰੇ ਨਾਲ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਸ਼੍ਰੋਮਣੀ Akali Dal chandigarh ਦੇ ਪ੍ਰਧਾਨ ਸਰਦਾਰ ਹਰਦੀਪ ਸਿੰਘ ਬਟਰੇਲਾ ਜੀ, ਜੋ ਕੌਂਸਲਰ ਵੀ ਨੇ, ਉਹਨਾਂ ਦੇ ਨਾਲ ਗੁਰਪ੍ਰੀਤ ਸਿੰਘ ਜੀ ਬਡਹੇੜੀ, ਜੋ ਕਿ ਯੂਥ Akali Dal ਦੇ chandigarh ਦੇ ਪ੍ਰਧਾਨ ਨੇ। ਸੋ ਅੱਜ ਬੜੀ ਅਹਿਮ ਇੱਕ ਅਸੀਂ ਪ੍ਰੈਸ ਕਾਨਫਰੰਸ ਸੱਦੀ ਆ, ਕਿਉਂਕਿ ਜੋ ਕੁਝ ਪਿਛਲੇ ਸਮੇਂ ਵਿੱਚ ਕਦੇ ਦੇਖਣ ਨੂੰ ਨਹੀਂ ਮਿਲਿਆ, ਉਹ ਕੁਝ ਅੱਜ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ chandigarh ਦੇ ਵਿੱਚ ਖਾਸ ਕਰਕੇ ਦੇਖਣ ਨੂੰ ਤੁਹਾਨੂੰ ਮਿਲੂਗਾ। ਪਹਿਲਾਂ ਮੈਂ ਜੇ ਗੱਲ ਕਰਾਂ punjab ਦੀ, ਕਿ punjab ਦੇ ਵਿੱਚ ਜਿਵੇਂ ਅੱਜ ਖਾਸ ਕਰਕੇ ਯੂਥ ਦੇ ਨਾਲ ਜਿਹੜੀ ਠੱਗੀ ਵੱਜੀ ਆ, ਨਾ ਤਾਂ ਯੂਥ ਨੂੰ ਕੋਈ ਰੁਜ਼ਗਾਰ ਮਿਲਿਆ, ਕਿਹਾ ਤਾਂ ਬਹੁਤ ਕੁਝ ਗਿਆ ਸੀ, ਪਰ ਕੋਈ ਵੀ ਨੌਕਰੀ ਖਾਸ ਕਰਕੇ ਯੂਥ ਲਈ ਨਹੀਂ ਦਿੱਤੀ ਗਈ। ਜੇ ਥੋੜ੍ਹੀਆਂ ਬਹੁਤੀਆਂ ਦਿੱਤੀਆਂ ਗਈਆਂ ਤਾਂ ਉਹ ਵੀ ਬਾਹਰਲੇ ਸੂਬਿਆਂ ਨੂੰ। ਰੁਜ਼ਗਾਰ ਦਾ ਸਭ ਤੋਂ ਵੱਡਾ ਮੁੱਦਾ ਹੁੰਦਾ ਯੂਥ ਲਈ, ਪਰ ਉਹਦਾ ਬੇੜਾ ਗਰਕ ਮੈਂ ਸਮਝਦਾ ਕਿ punjab ਦੇ ਵਿੱਚ ਹੋ ਚੁੱਕਿਆ। ਦੂਜਾ ਹੁੰਦਾ ਸਪੋਰਟਸ, ਜਿਹੜੀਆਂ ਸ਼੍ਰੋਮਣੀ ਅਕਾਲੀ ਸਰਕਾਰ ਵੇਲੇ ਪਿੰਡਾਂ ਦੇ ਵਿੱਚ ਟੂਰਨਾਮੈਂਟ ਹੁੰਦੇ ਸੀ, ਜਿੰਮ ਵੰਡੇ ਜਾਂਦੇ ਸੀ, ਖੇਡ ਕਿੱਟਾਂ ਵੰਡੀਆਂ ਜਾਂਦੀਆਂ ਸੀ, ਪਿੰਡਾਂ ਦੇ ਵਿੱਚ ਗਰਾਊਂਡ ਤਿਆਰ ਕੀਤੇ ਜਾਂਦੇ ਸੀ, ਜਿੰਮਾਂ ਲਈ ਖੁੱਲ੍ਹਾ ਪੈਸਾ ਦਿੱਤਾ ਜਾਂਦਾ ਸੀ, ਅੱਜ ਉਹ ਜ਼ੀਰੋ ਹੈ। ਨਾ ਹੀ ਕੋਈ ਟੂਰਨਾਮੈਂਟ ਆ, ਨਾ ਹੀ ਕੋਈ ਕਬੱਡੀ ਵਰਲਡ ਕੱਪ ਹੈ। ਜਿਹੜੇ ਟੂਰਨਾਮੈਂਟ ਚੱਲਦੇ ਸੀ ਉਹ ਵੀ ਸਰਕਾਰ ਨੇ ਬੰਦ ਕਰ ਦਿੱਤੇ ਨੇ, ਤੇ ਨਾ ਹੀ ਖਿਡਾਰੀਆਂ ਲਈ ਕੋਈ ਖਾਸ ਕੋਈ ਸਹੂਲਤ ਜਾਂ ਕੋਈ ਯੋਗਦਾਨ ਸਰਕਾਰ ਜਿਹੜੀ ਆ ਖਿਡਾਰੀਆਂ ਨੂੰ ਉਤਸ਼ਾਹਿਤ ਕਰਨ ਲਈ ਪਾ ਰਹੀ ਆ। ਤੀਜਾ ਸਭ ਤੋਂ ਵੱਡਾ ਜਿਹੜਾ ਮੁੱਦਾ ਲੈ ਕੇ punjab ਦੇ ਵਿੱਚ ਸਰਕਾਰ ਆਈ ਸੀ, ਕਿ ਜਿਹੜੇ ਲੋਕ ਕਹਿੰਦੇ ਸੀ ਕਿ ਚਿੱਟਾ ਆਪ ਨਹੀਂ ਵਿਕਦਾ, ਸਰਕਾਰਾਂ ਵਿਕਾਉਂਦੀਆਂ ਨੇ, ਇਹ ਬਿਆਨ punjab ਦੇ ਮੁੱਖ ਮੰਤਰੀ ਦੇ ਨੇ, ਅੱਜ ਦੇ ਮੁੱਖ ਮੰਤਰੀ ਦੇ, ਭਗਵੰਤ ਮਾਨ ਦੇ। ਮੈਂ ਫੇਰ ਰਿਪੀਟ ਕਰ ਰਿਹਾ, ਭਗਵੰਤ ਮਾਨ ਬਾਰ-ਬਾਰ ਕਹਿੰਦਾ ਹੁੰਦਾ ਸੀ ਚਿੱਟਾ ਆਪ ਨਹੀਂ ਵਿਕਦਾ, ਸਰਕਾਰਾਂ ਵਿਕਾਉਂਦੀਆਂ ਨੇ। ਅੱਜ punjab ਦੇ ਵਿੱਚ ਥਾਂ-ਥਾਂ ਜਿਹੜਾ ਚਿੱਟਾ ਵਿਕ ਰਿਹਾ, ਜਿਹੜਾ ਪਿੰਡ-ਪਿੰਡ ਮਹੱਲੇ ਤੱਕ ਪੁੜੀਆਂ, ਇੱਥੋਂ ਤੱਕ ਹਾਲਾਤ ਨੇ ਕਿ ਇੱਕ ਲੁਧਿਆਣੇ ਦੇ ਅਖਬਾਰ ਨੇ ਖਬਰ ਲਾਈ ਪਿਛਲੇ ਸਮੇਂ ਦੇ ਵਿੱਚ ਕਿ 3 ਪੁੜੀਆਂ ਦੇ ਨਾਲ ਇੱਕ ਪੁੜੀ ਫ੍ਰੀ। ਇਹ ਹਾਲਾਤ punjab ਦੇ ਨੇ। ਨਸ਼ੇ ਨਾਲ ਮਰਨ ਵਾਲਿਆਂ ਦੀ ਗਿਣਤੀ 10 ਗੁਣਾ ਵੱਧ ਚੁੱਕੀ ਆ ਤੇ ਨਸ਼ੇ ਦੀ ਗਿਣਤੀ ਕਿੰਨੀ ਵੱਧ ਚੁੱਕੀ ਆ ਇਹ ਤਾਂ ਗਿਣਤੀ ਮਿਣਤੀ ਤੋਂ ਹੀ ਬਾਹਰ। ਇਹ ਹਾਲਾਤ ਅੱਜ punjab ਦੇ ਬਣੇ ਹੋਏ ਨੇ ਤੇ ਇਹਨਾਂ ਦਾ ਸੁਪਰੀਮੋ ਜਿਹੜਾ ਅੱਜ ਕੱਲ੍ਹ ਦਿੱਲੀ ਦੀ ਜੇਲ੍ਹ ਦੀ ਹਵਾ ਦੇਖ ਰਿਹਾ, ਉਹ ਕਹਿੰਦਾ ਹੁੰਦਾ ਸੀ ਕਿ ਜੇ ਸਰਕਾਰਾਂ ਸੁਹਿਰਦ ਹੋਣ ਤਾਂ 2 ਹਫ਼ਤੋਂ ਮੇਂ ਨਸ਼ਾ ਬੰਦ ਹੋ ਸਕਦਾ ਹੈ, ਪਰ 2 ਸਾਲ ਹੋ ਗਏ ਇੱਕ ਥਾਂ ਵੀ ਨਸ਼ਾ ਬੰਦ ਨਹੀਂ ਕਰ ਸਕੇ। ਕਿਹੜੀ ਇਹਨਾਂ ਨੇ ਕੋਈ ਵੱਡੀ ਕਾਰਵਾਈ ਕੀਤੀ, ਕਿਹੜੇ ਏਰੀਆ ਜਾਂ ਕਿਹੜੇ ਮਹੱਲੇ ਦੇ ਵਿੱਚ ਨਸ਼ਾ ਰੋਕ ਲਿਆ, ਉਹ ਬਿਲਕੁਲ ਫੇਲ ਹੋ ਚੁੱਕੇ ਨੇ। ਸੋ ਇਹ ਤੋਂ ਸਾਬਤ ਹੁੰਦਾ ਕਿ ਇਹ ਇਹਨਾਂ ਦੇ ਆਪਣੇ ਬਿਆਨ ਨੇ ਕਿ ਚਿੱਟਾ ਆਪ ਨਹੀਂ ਵਿਕਦਾ, ਸਰਕਾਰਾਂ ਵਿਕਾਉਂਦੀਆਂ, ਦਾ ਮਤਲਬ ਸਰਕਾਰ ਵਿਕਾ ਰਹੀ ਹੈ, ਹੁਣ ਕਲੀਅਰ ਆ। ਇਹਦਾ ਮਤਲਬ ਸਰਕਾਰਾਂ ਸੁਹਿਰਦ ਨਹੀਂ ਹੈਗੀਆਂ ਨਸ਼ੇ ਲਈ ਤੇ ਭ੍ਰਿਸ਼ਟਾਚਾਰ ਉਹਦਾ ਪੂਰਾ ਬੋਲਬਾਲਾ। ਸੋ punjab ਦੇ ਹਾਲਾਤ ਬੜੇ ਤਰਸਯੋਗ ਹੋਏ ਪਏ ਨੇ। ਜੇ ਗੱਲ ਕਰੀਏ chandigarh ਦੀ, ਤਾਂ ਜਦੋਂ ਤੋਂ ਸ਼੍ਰੋਮਣੀ Akali Dal ਦੀ ਪਿਛਲੇ ਸਮੇਂ 'ਚ ਕੋਰ ਕਮੇਟੀ ਦੀ ਮੀਟਿੰਗ ਹੋਈ ਸੀ, ਉਹਦੇ 'ਚ ਬੜੇ ਪੰਥ, punjab, ਪੰਜਾਬੀਅਤ ਅਤੇ punjab ਦੀ ਭਾਈਚਾਰਕ ਸਾਂਝ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਮੁੱਚੀ ਸੀਨੀਅਰ ਲੀਡਰਸ਼ਿਪ ਇੱਕ ਮੁੱਦੇ ਤੇ punjab ਵਿੱਚ ਚੋਣ ਲੜਨ ਜਾ ਰਹੇ ਨੇ। ਪੰਥਕ ਏਜੰਡੇ ਤੇ, punjab ਦੇ ਏਜੰਡੇ ਤੇ, punjab ਦੀ ਭਾਈਚਾਰਕ ਸਾਂਝ ਦੇ ਏਜੰਡੇ ਤੇ, ਪੰਜਾਬੀਅਤ ਦੇ ਏਜੰਡੇ ਤੇ। ਤੇ ਜਦੋਂ ਦਾ ਉਹ ਮਾਹੌਲ ਬਣਨਾ ਸ਼ੁਰੂ ਹੋਇਆ ਪਿਛਲੇ ਸਮੇਂ ਦੇ ਵਿੱਚ, ਪਹਿਲੀ ਵਾਰ chandigarh ਦੀ ਰਾਜਧਾਨੀ ਦੇ ਵਿੱਚ ਸ਼੍ਰੋਮਣੀ Akali Dal ਨੇ ਇਕੱਲਿਆਂ ਚੋਣ ਲੜੀ। ਸਾਡੇ ਸ਼੍ਰੋਮਣੀ Akali Dal ਦੇ ਪ੍ਰਧਾਨ ਸਤਿਕਾਰਯੋਗ ਹਰਦੀਪ ਸਿੰਘ ਬਟਰੇਲਾ ਜੀ ਬੈਠੇ ਨੇ, ਇਹ ਆਪ ਕੌਂਸਲਰ ਬਣੇ, ਅਤੇ 15 ਤੋਂ ਵੱਧ ਸੀਟਾਂ ਤੇ ਚੋਣ ਲੜੀ ਤੇ ਥੋੜੇ ਥੋੜੇ ਫਰਕ ਨਾਲ ਸਾਡੇ ਕਈ ਨੌਜਵਾਨ ਹਾਰੇ। ਸਾਡੇ ਯੂਥ ਦੇ ਪ੍ਰਧਾਨ, ਇਹਨਾਂ ਨੇ ਵੀ ਚੋਣ ਲੜੀ ਸੀ ਤੇ ਬਹੁਤ ਥੋੜੇ ਫਰਕ ਦੇ ਨਾਲ ਇਹ ਰਹਿ ਗਏ ਸੀ। ਪਰ ਜਦੋਂ ਦਾ ਹੁਣ ਮਾਹੌਲ punjab ਦਾ ਬਣਨ ਲੱਗਿਆ, ਮੈਂ ਸਮਝਦਾ ਕਿ chandigarh ਵਰਗਾ ਸ਼ਹਿਰ, ਜਿੱਥੇ ਹਰ ਵਰਗ, ਹਰ ਕੈਟਾਗਰੀ ਤੇ ਖਾਸ ਕਰਕੇ ਪੜ੍ਹਿਆ ਲਿਖਿਆ ਵਰਗ ਸਟੇਟ ਦੀ ਰਾਜਧਾਨੀ ਦੇ ਵਿੱਚ ਰਹਿੰਦਾ ਹੋਵੇ ਤੇ ਉੱਥੋਂ ਬਹੁਤ ਵੱਡੇ ਪੱਧਰ ਤੇ ਨੌਜਵਾਨਾਂ ਦਾ ਸ਼੍ਰੋਮਣੀ Akali Dal ਦੇ ਵਿੱਚ ਆ ਕੇ ਇਹ ਕਹਿਣਾ ਕਿ ਅਸੀਂ ਸ਼੍ਰੋਮਣੀ Akali Dal ਦੇ ਮੰਚ ਤੇ, ਸਟੇਜ ਤੇ ਆ ਕੇ ਕੰਮ ਕਰਨਾ ਚਾਹੁੰਦੇ ਹਾਂ, ਸ਼੍ਰੋਮਣੀ Akali Dal ਦੀ ਜੁਆਇਨਿੰਗ ਕਰਨਾ ਚਾਹੁੰਦੇ ਹਾਂ, ਇਹ ਸੰਪੂਰਨ ਰੂਪ ਦੇ ਵਿੱਚ ਮੈਂ ਸਮਝਦਾ ਇੱਕ ਪੂਰੀ punjab ਸਟੇਟ ਦੇ ਇੱਕ ਵੱਡਾ ਮੈਸੇਜ ਆ, ਬਹੁਤ ਵੱਡਾ ਮੈਸੇਜ ਆ। ਇਹ ਸਿਰਫ ਸ਼ੁਰੂਆਤ ਹੈ। ਧੰਨਵਾਦ ਕਰਦਾ ਮੈਂ ਹਰਦੀਪ ਸਿੰਘ ਬਟਰੇਲਾ ਜੀ ਦਾ ਕਿ ਇਹਨਾਂ ਦੀ ਅਗਵਾਈ ਦੇ ਵਿੱਚ chandigarh ਦੇ ਵਿੱਚ ਸ਼੍ਰੋਮਣੀ Akali Dal ਵਾਰਡ-ਵਾਰਡ, ਬੂਥ-ਬੂਥ ਪੱਧਰ ਤੱਕ ਮਜ਼ਬੂਤ ਹੋਣ ਲਈ ਕਮਰ ਕਸੇ ਕੱਸ ਰਿਹਾ ਹੈ। ਅੱਜ ਇਹ ਮਾਹੌਲ ਨੂੰ ਦੇਖਦੇ ਹੋਏ ਕਿ ਸ਼੍ਰੋਮਣੀ Akali Dal ਤੋਂ ਜੇ chandigarh ਵਰਗੇ ਸ਼ਹਿਰ ਦੇ ਯੂਥ ਆ ਜਿਹੜਾ, ਉਹ ਆਸ ਦੀ ਕਿਰਨ ਵੱਲ ਦੇਖ ਰਿਹਾ, ਜੇ ਅੱਜ chandigarh ਦੇ ਨੌਜਵਾਨ ਇੱਕ ਆਸ ਆ ਜਿਹੜੀ ਉਹ ਸਿਰਫ ਸ਼੍ਰੋਮਣੀ Akali Dal ਵੱਲ ਦੇਖ ਰਹੇ ਨੇ, ਤਾਂ ਤੁਸੀਂ ਸਮਝ ਸਕਦੇ ਹੋ ਕਿ punjab ਦਾ ਮਾਹੌਲ ਕੀ ਹੈ। Punjab ਦੇ ਵਿੱਚ punjab ਬਚਾਓ ਯਾਤਰਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਵਿੱਚ 1 ਫਰਵਰੀ ਤੋਂ ਚੱਲ ਰਹੀ ਹੈ ਤੇ ਮੈਂ ਲਗਭਗ ਯਾਤਰਾ ਵਿੱਚ ਹਰ ਰੋਜ਼ ਉਹਦੇ ਨਾਲ ਹੁੰਦਾ। ਸੋ ਜਿਹੜਾ ਮਾਹੌਲ ਉਹ ਯਾਤਰਾ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਜੇ ਮੈਂ ਬਿਆਨ ਕਰਾਂ ਤਾਂ ਥੋੜਾ ਬਿਆਨ ਕਰ ਸਕਦਾ, ਕਿਉਂਕਿ ਜੋ ਦੇਖ ਕੇ ਮਹਿਸੂਸ ਉੱਥੇ ਹੁੰਦਾ, ਪਤਾ ਲੱਗਦਾ ਕਿ ਕਿਵੇਂ ਪਿੰਡਾਂ ਦੇ ਵਿੱਚ ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ ਸਵਾਗਤ ਕਰ ਰਹੀਆਂ ਕੋਠਿਆਂ ਤੇ ਚੜ੍ਹ ਕੇ, ਰਾਹਾਂ ਦੇ ਵਿੱਚ ਗੱਡੀਆਂ ਰੋਕ-ਰੋਕ ਕੇ, ਕਿਵੇਂ ਮਜ਼ਦੂਰ ਵਰਗ ਖੇਤਾਂ ਵਿੱਚੋਂ ਆ ਕੇ, ਕਿਵੇਂ ਕਿਸਾਨ, ਮੁਲਾਜ਼ਮ ਵਰਗ, ਨੌਜਵਾਨ ਵਰਗ, ਉਹ ਕਿਹੜਾ ਵਰਗ ਹੈ ਜਿਹੜਾ ਉਸ ਯਾਤਰਾ ਦੇ ਵਿੱਚ ਸ਼ਮੂਲੀਅਤ ਨਹੀਂ ਕਰ ਰਿਹਾ? ਉਹ ਸਪਸ਼ਟ ਜਿਹੜਾ ਸੰਕੇਤ ਹੈ, ਉਹ ਦਿਖ ਰਿਹਾ ਹੈ ਕਿ ਸ਼੍ਰੋਮਣੀ Akali Dal ਤੋਂ ਆਸ ਪੰਜਾਬੀ ਰੱਖੀ ਬੈਠੇ ਨੇ ਕਿ ਜਿਹੜੀਆਂ ਠੱਗੀਆਂ ਕਦੇ 17 ਚ ਘਰ ਘਰ ਨੌਕਰੀ ਦੇ ਨਾਂ ਤੇ, ਕਦੇ 22 ਚ ਬਦਲਾਅ ਦੇ ਨਾਂ ਤੇ, ਉਹ ਜਿਹੜੀ ਠੱਗੀ ਹਰ ਵਰਗ ਨਾਲ ਵੱਜੀ, ਉਹ ਠੱਗੀ ਦਾ ਮੈਂ ਸਮਝਦਾ ਕਿ ਬਦਲਾ ਲੈਣ ਲਈ ਪੰਜਾਬੀਆਂ ਨੂੰ ਇੱਕੋ ਮੰਚ ਦਿਖਦਾ, ਸ਼੍ਰੋਮਣੀ Akali Dal, ਕਿਉਂਕਿ ਸ਼੍ਰੋਮਣੀ Akali Dal ਨੇ ਜੋ ਕਿਹਾ ਉਹ ਕੀਤਾ ਤੇ ਜੋ ਕਹਿੰਦੇ ਨੇ ਉਹ ਕਰਦੇ ਨੇ। ਇਹ punjab ਦੇ ਬੱਚੇ ਬੱਚੇ ਦੀ ਜ਼ਬਾਨ ਤੇ ਆ ਕਿ ਸ਼੍ਰੋਮਣੀ Akali Dal ਇੱਕੋ ਪਾਰਟੀ ਆ ਜਿਹੜੀ punjab ਤੇ ਪੰਜਾਬੀ ਤੇ punjab ਦੀ ਭਾਈਚਾਰਕ ਸਾਂਝ ਤੇ ਤਰੱਕੀ ਲਈ ਲੜਦੀ ਆ, ਹੱਕਾਂ ਲਈ ਖੜਦੀ ਆ, ਕਿਉਂਕਿ ਸ਼੍ਰੋਮਣੀ Akali Dal ਦਾ ਮਕਸਦ ਕੱਲਾ ਸਰਕਾਰਾਂ ਬਣਾਉਣਾ ਨਹੀਂ, ਸ਼੍ਰੋਮਣੀ Akali Dal ਦਾ ਮਕਸਦ punjab ਤੇ ਪੰਜਾਬੀ ਦੀ ਪਹਿਰੇਦਾਰੀ ਕਰਨਾ। 100 ਸਾਲ ਦਾ ਇਤਿਹਾਸ ਆ ਸ਼੍ਰੋਮਣੀ Akali Dal ਦਾ। ਜੇ ਪੂਰਨ ਬਹੁਮਤ ਦੇ ਵਿੱਚ ਸਰਕਾਰਾਂ ਦੀ ਗੱਲ ਕਰੀਏ, ਰਾਜ ਭਾਗ ਦੀ ਗੱਲ ਕਰੀਏ, ਤਾਂ 100 ਸਾਲ ਦੇ ਵਿੱਚ ਕੇਵਲ 15 ਸਾਲ, 97 ਤੋਂ 2 ਤੱਕ, 7 ਤੋਂ 17 ਤੱਕ 15 ਸਾਲ 5-5 ਸਾਲ ਲਈ ਰਾਜ ਕੀਤਾ। ਪਰ ਉਹ 15 ਸਾਲ ਦਾ ਜੇ ਤੁਸੀਂ ਲੇਖਾ ਜੋਖਾ ਜਦੋਂ ਦਾ ਦੇਸ਼ ਆਜ਼ਾਦ ਹੋਇਆ 70 ਸਾਲ ਨਾਲ ਤੋਲੋਗੇ, ਤਾਂ 55 ਸਾਲ ਦੇ ਵਿੱਚ ਉਹ ਕੁਝ ਨਹੀਂ ਹੋਇਆ ਜੋ 15 ਸਾਲ ਦੇ ਵਿੱਚ ਕਰਕੇ ਦਿਖਾਇਆ। ਇਹ ਫਰਕ ਹੈ। ਭਾਵੇਂ ਐਜੂਕੇਸ਼ਨ ਹੋਵੇ, ਭਾਵੇਂ ਐਸਸੀ ਭਾਈਚਾਰੇ ਲਈ ਸਕੀਮਾਂ ਹੋਣ, ਭਾਵੇਂ ਡਿਵੈਲਪਮੈਂਟ ਹੋਵੇ। ਅੱਜ punjab ਦੀ ਕਿਸੇ ਵੀ ਗਲੀ ਨਾਲੀ ਨੂੰ ਲੰਘ ਜਾਓ, ਕਿਸੇ ਗਲੀ ਤੇ ਮੋਟਰਸਾਈਕਲ ਲੈ ਜਾਓ, ਤਾਂ ਉਹ ਗਲੀ ਜਿਹੜੀਆਂ ਟਾਈਲਾਂ ਲੱਗੀਆਂ ਹੋਈਆਂ ਨੇ, Akali Dal Akali Dal ਬੋਲਦੀਆਂ ਨੇ। ਕਿਸੇ ਵੀ ਸੜਕ ਤੇ, ਸਾਰੀ ਸਤਿਕਾਰਯੋਗ ਪ੍ਰੈਸ ਬੈਠੀ ਹੈ, ਤੁਸੀਂ ਵੀ ਸਾਰੇ punjab 'ਚ ਘੁੰਮਦੇ ਹੋ, ਕਿਸੇ ਵੀ ਸੜਕ ਤੋਂ ਲੰਘ ਜਾਓ chandigarh ਤੋਂ, ਇੱਕ ਸੜਕ ਕੋਈ ਹੋਰ ਕਹਿ ਦੇਵੇ ਕਿ ਕਿਸੇ ਨੇ ਇੱਟ ਵੀ ਲਾਈ ਹੋਵੇ, ਇੱਕ ਫੁੱਟ ਵੀ ਬਣਾਇਆ ਹੋਵੇ। ਸਾਰੀਆਂ ਸੜਕਾਂ ਦਾ ਜਾਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਦੂਰਅੰਦੇਸ਼ੀ ਸੋਚ ਵਿੱਚ ਬਣਿਆ। ਜੇ ਦੇਸ਼ ਸਟੇਟ ਦੀ ਤਰੱਕੀ ਕਰਨੀ ਆ, ਜੇ ਸਾਰੇ ਕਿਸੇ ਏਅਰਪੋਰਟ ਤੇ ਜਾ ਕੇ ਤੁਸੀਂ ਖੜ੍ਹ ਜਿਓ ਪਾਸਪੋਰਟ ਲੈ ਕੇ, ਤਾਂ ਕੱਲਾ ਕੱਲਾ ਏਅਰਪੋਰਟ ਗਵਾਹੀ ਭਰਦਾ ਸ਼੍ਰੋਮਣੀ Akali Dal. ਜੇ ਕਿਸਾਨਾਂ ਦੀ ਗੱਲ ਕਰ ਲਓਗੇ ਤਾਂ 25 ਸਾਲ ਤੋਂ ਵੱਧ ਜੇ ਬਿੱਲ ਮਾਫ ਨੇ ਤਾਂ ਸ਼੍ਰੋਮਣੀ Akali Dal ਨੇ। ਸੋ ਕਹਿਣ ਦਾ ਮਤਲਬ, ਜੇ ਮੈਂ ਗਿਣਤੀਆਂ ਗਿਣਾਉਣ ਲੱਗ ਜਾਂ, ਛਾਤੀ ਤੇ ਹੱਥ ਮਾਰ ਕੇ ਕਹੀਦਾ ਜੋ ਕਿਹਾ ਉਹ ਕਰਕੇ ਦਿਖਾਇਆ, ਜੋ ਨਹੀਂ ਕਿਹਾ ਉਹ ਵੀ ਕਰਕੇ ਦਿਖਾਇਆ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸੋਚ ਅਤੇ punjab ਤੇ ਪੰਜਾਬੀਅਤ ਲਈ ਪਿਆਰ। ਸੋ ਇਸ ਲਈ ਮੈਂ ਸਮਝਦਾ ਕਿ ਉਹ ਡਿਵੈਲਪਮੈਂਟ ਦੇ ਮਾਡਲ ਨੂੰ ਦੇਖਦੇ ਹੋਏ, ਭਾਈਚਾਰਕ ਸਾਂਝ ਦੇ ਮਾਡਲ ਨੂੰ ਦੇਖਦੇ ਹੋਏ, ਅੱਜ chandigarh ਵਰਗੇ ਸ਼ਹਿਰ ਵਿੱਚੋਂ ਨੌਜਵਾਨ ਨੇ ਜਿਹੜੇ, ਮੈਂ ਧੰਨਵਾਦ ਕਰਦਾ ਸਾਰੇ ਨੌਜਵਾਨਾਂ ਦਾ ਜਿਹੜੇ ਅੱਜ ਸ਼੍ਰੋਮਣੀ Akali Dal ਦੇ ਵਿੱਚ ਸ਼ਮੂਲੀਅਤ ਕਰਨ ਲੱਗੇ ਨੇ, ਕਿਉਂਕਿ ਤੁਹਾਡਾ ਇੱਕ ਭਰੋਸਾ ਕਿ ਜੇ punjab ਦੀ ਨੁਹਾਰ ਸ਼੍ਰੋਮਣੀ Akali Dal ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਦਲ ਸਕਦੇ ਨੇ, ਤਾਂ chandigarh ਦੇ ਵਿੱਚ ਵੀ ਜਿਹੜੇ chandigarh ਦੇ ਮੁੱਦੇ ਨੇ, ਜਿਹੜੀਆਂ chandigarh ਦੇ ਵਿੱਚ ਵੀ ਜਿਹੜੀਆਂ ਬਹੁਤ ਕੰਮ ਨੇ ਜਿਹੜੇ ਹੋਣ ਵਾਲੇ ਨੇ, ਜਿਹੜੇ chandigarh ਦੇ ਨਾਲ ਵਸਦੇ ਪਿੰਡ ਨੇ, ਜਿਹੜੀ ਉਹਨਾਂ ਦੀ ਆਸ ਦੀ ਕਿਰਨ ਹੈ, ਉਹ ਅੱਜ ਸ਼੍ਰੋਮਣੀ Akali Dal ਦੇ ਨਾਲ ਹੈ। ਤਾਂ ਹੀ ਉਹ ਅੱਜ ਵੱਖ-ਵੱਖ ਪਾਰਟੀਆਂ ਤੋਂ ਨੌਜਵਾਨ ਨੇ ਜਿਹੜੇ ਆਪਣੇ ਪੂਰੇ ਸਾਥੀਆਂ ਦੇ ਨਾਲ, ਪੂਰੇ ਪਰਿਵਾਰ ਗਰੁੱਪਾਂ ਦੇ ਨਾਲ ਅੱਜ ਸ਼੍ਰੋਮਣੀ Akali Dal ਦੇ ਵਿੱਚ ਜੁਆਇਨਿੰਗ ਕਰਨ ਲੱਗੇ ਨੇ, ਜਿਨ੍ਹਾਂ ਦੇ ਵਿੱਚ ਸਾਡੇ ਆਕਾਸ਼ਦੀਪ ਸਿੰਘ ਜੀ, ਆਕਾਸ਼ ਜੀ, ਜਿਹੜੇ ਬੀਐਸਪੀ ਦੀ ਜਿਹੜੀ ਆ ਪਾਰਟੀ ਛੱਡ ਕੇ ਸ਼੍ਰੋਮਣੀ Akali Dal, ਇੱਧਰ ਨੇੜੇ ਆ ਜਾਓ, ਜੁਆਇਨ ਕਰਨ ਲੱਗੇ ਨੇ। ਬਾਕੀ ਤੁਹਾਨੂੰ ਡਿਟੇਲ ਜਾਣਕਾਰੀ ਬਟਰੇਲਾ ਸਾਹਿਬ ਹੋਰ ਦੇਣਗੇ chandigarh ਬਾਰੇ। ਹਰਸਿਮਰਨ ਸਿੰਘ ਜੀ ਕਾਂਗਰਸ ਪਾਰਟੀ ਛੱਡ ਕੇ ਅੱਜ ਸ਼੍ਰੋਮਣੀ Akali Dal ਵਿੱਚ ਆਪਣੀ ਪੂਰੀ ਟੀਮ ਦੇ ਨਾਲ। ਇਹ ਉਹ ਨੌਜਵਾਨ ਨੇ ਜਿਹੜੇ ਇਕੱਲੇ ਨਹੀਂ, ਜਿਨ੍ਹਾਂ ਦੇ ਮਗਰ ਕਾਫਲੇ ਚੱਲਦੇ ਨੇ ਤੇ ਆਸ ਦੀ ਕਿਰਨ ਸ਼੍ਰੋਮਣੀ Akali Dal ਤੋਂ ਰੱਖ ਕੇ ਅੱਜ ਸ਼੍ਰੋਮਣੀ Akali Dal ਦਾ ਝੰਡਾ ਫੜਨ ਲੱਗੇ ਨੇ। ਸਰਨਜੀਤ ਸਿੰਘ ਜੀ, ਜਿਹੜੇ ਬੀਜੇਪੀ ਦੇ ਵਿੱਚ ਯੂਥ ਦੇ ਲੀਡਰ ਰਹੇ ਨੇ, ਯੂਥ ਦੇ ਚਿਹਰੇ ਰਹੇ ਨੇ ਸਰਨਜੀਤ ਸਿੰਘ ਜੀ, ਉਹ ਅੱਜ ਬੀਜੇਪੀ ਪਾਰਟੀ ਨੂੰ ਛੱਡ ਕੇ ਪੂਰੀ ਟੀਮ ਸਮੇਤ ਸ਼੍ਰੋਮਣੀ Akali Dal ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਇਹ ਨੌਜਵਾਨਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ, ਪੂਰੀ ਸਮੁੱਚੀ ਸੀਨੀਅਰ ਲੀਡਰਸ਼ਿਪ ਵੱਲੋਂ ਕਿ ਤਕੜੇ ਹੋ ਕੇ ਪਾਰਟੀ ਦਾ ਝੰਡਾ ਚੱਕ ਕੇ ਵਾਰਡ-ਵਾਰਡ ਤੱਕ ਜਾ ਕੇ chandigarh ਦੇ ਵਿੱਚ ਚੱਲੀਏ। ਜੋ ਵੀ ਸ਼੍ਰੋਮਣੀ Akali Dal ਅੱਜ ਇੱਕ ਕੌਂਸਲਰ ਆ, ਤੁਸੀਂ ਇਹਦੀ ਵਾਰਡ ਵਿੱਚ ਜਾ ਕੇ ਦੇਖੋ ਪਟਰੇਲਾ ਸਾਹਿਬ ਦੀ, ਸਾਰੇ chandigarh ਦੇ ਵਿੱਚ ਗੱਲਾਂ ਹੁੰਦੀਆਂ ਨੇ, ਕਿਉਂਕਿ ਦਿਨ ਰਾਤ ਮਿਹਨਤ ਕਰ ਰਹੇ ਨੇ। ਬਾਕੀ ਮੈਂ ਸਾਰੇ ਆਏ ਹੋਏ ਨੌਜਵਾਨਾਂ ਦਾ ਸਵਾਗਤ ਕਰਦਾ, ਜੀ ਆਇਆਂ ਆਖਦਾ। ਬਾਕੀ ਗੱਲ ਬਾਅਦ ਚੋਂ ਕਰਾਂਗੇ। ਮੈਂ ਬਟਰੇਲਾ ਸਾਹਿਬ ਨੂੰ ਬੇਨਤੀ ਹੈ ਕਿ ਥੋੜੀ ਤੁਸੀਂ ਵੀ ਜਾਣਕਾਰੀ ਦੇ ਦਿਓ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। chandigarh ਬਾਰੇ ਅਸੀਂ ਪ੍ਰਧਾਨ ਜੀ ਨੇ ਵੀ ਕਾਫੀ ਕੁਝ ਦੱਸਿਆ, ਮੈਂ ਵੀ ਦੱਸਣ ਜਾਂਦਾ ਤੁਹਾਨੂੰ ਕਿ ਜਿਹੜਾ chandigarh ਦੇ ਅੰਦਰ ਸ਼੍ਰੋਮਣੀ Akali Dal ਪਹਿਲੀ ਵਾਰ ਹੋਏਗਾ ਜਿਹੜਾ ਐਮਪੀ ਦੀ ਚੋਣ ਅਲੱਗ ਲੜੇਗਾ। ਅੱਜ ਤੋਂ ਪਹਿਲਾਂ ਸ਼੍ਰੋਮਣੀ Akali Dal ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ ਹੀ ਚੋਣ ਲੜਿਆ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਹੀ ਰਿਹਾ ਹੈ। ਅਸੀਂ ਪਿਛਲੇ ਦਿਨਾਂ ਹੀ ਜਿਹੜੀ ਨਗਰ ਨਿਗਮ ਦੀ ਚੋਣ ਸੀ, ਉਹ ਅਸੀਂ ਲੜੇ ਸੀਗੇ, ਜਿਨ੍ਹਾਂ 'ਚ 15 ਵਾਰਡਾਂ ਦੇ ਵਿੱਚੋਂ 7.8% ਵੋਟ ਸਾਨੂੰ ਪਿਆ ਸੀਗਾ। ਉਸ ਨੂੰ ਆਧਾਰ ਬਣਾ ਕੇ ਅਸੀਂ ਜਿਹੜੀ ਇਹ ਚੋਣ ਲੜਨ ਜਾ ਰਹੇ ਹਾਂ ਤੇ ਅਸੀਂ ਇਹ ਚੋਣ ਦੇ ਵਿੱਚ ਜਿਹੜੇ ਇੱਥੋਂ ਦੇ ਲੋਕਲ ਮੁੱਦੇ ਨੇ, ਉਹਨਾਂ ਤੇ ਅਸੀਂ ਗੱਲ ਕਰਾਂਗੇ, ਕਿਉਂਕਿ ਨੈਸ਼ਨਲ ਇਸ਼ੂਜ਼ ਤੇ chandigarh ਦਾ ਹਮੇਸ਼ਾ ਐਮਪੀ ਜਿਹੜਾ ਚੁਣਿਆ ਗਿਆ ਹੈ, ਉਹ ਨੈਸ਼ਨਲ ਇਸ਼ੂਜ਼ ਤੇ ਚੁਣਿਆ ਜਾਂਦਾ ਹੈ ਕਿ ਕੇਂਦਰ ਦੇ ਵਿੱਚ ਸਰਕਾਰ ਕਿਹਦੀ ਬਣ ਰਹੀ ਹੈ। ਪਰ chandigarh ਦੀ ਗੱਲ ਕੋਈ ਵੀ ਇੱਥੋਂ ਦਾ ਐਮਪੀ ਨਾ ਅੱਜ ਤੱਕ ਕਰੀ ਹੈ, ਨਾ ਪਹਿਲਾਂ ਵਾਲਿਆਂ ਨੇ ਕਰੀ ਹੈ, ਨਾ ਕਾਂਗਰਸ ਵਾਲਿਆਂ ਨੇ ਕਰੀ ਹੈ। chandigarh ਦੇ ਇਸ਼ੂਜ਼ ਤੇ ਕੋਈ ਵੀ ਦਿੱਲੀ ਜਾ ਕੇ ਬੋਲਦਾ ਨਹੀਂ ਹੈ। ਅਸੀਂ ਜਿਹੜਾ ਹੈਗਾ ਇੱਥੇ ਦੇ ਜਿਹੜੇ ਮੁੱਦੇ ਨੇ, ਲੋਕਲ ਪਿੰਡਾਂ ਦੇ ਮੁੱਦੇ ਨੇ, ਲਾਲ ਡੋਰੇ ਦਾ ਮੁੱਦਾ ਹੋ ਗਿਆ, ਲਾਲ ਡੋਰੇ ਦੇ ਬਾਹਰ ਕਨੈਕਸ਼ਨ ਨਹੀਂ ਮਿਲਦੇ, ਬਾੜੇ ਨੇ ਜਿਹੜੇ, ਜਿੰਜਰ ਦਾ ਮੈਂ ਦੱਸਣਾ ਚਾਹੁੰਦਾ, ਬਾੜੇ ਨੰਬਰ ਦੇ ਜਿਨ੍ਹਾਂ ਦੇ ਮਾਲਕ ਪਿੰਡਾਂ ਵਾਲੇ ਨੇ, ਉਹਨਾਂ ਨੂੰ ਪਾਣੀ ਦੇ ਕਨੈਕਸ਼ਨ ਨਹੀਂ ਮਿਲ ਰਹੇ, ਜਦ ਕਿ ਪਾਣੀ ਉਹ ਬਿੱਲ ਮੀਟਰ ਲਵਾਉਣਾ ਚਾਹੁੰਦੇ ਨੇ, ਫ੍ਰੀ ਨਹੀਂ ਵਰਤਣਾ ਚਾਹੁੰਦੇ, ਉਹਨਾਂ ਨੂੰ ਪਾਣੀ ਦੇ ਕਨੈਕਸ਼ਨ ਨਹੀਂ ਮਿਲ ਰਹੇ, ਬਿਲਡਿੰਗ ਦੇ ਬਿਲਡਿੰਗ ਬਾਇਲਾਜ਼ ਨਹੀਂ ਇੱਥੇ ਦੇ ਅਮੈਂਡ ਕੀਤੇ ਜਾ ਰਹੇ।
ਜਿਹੜੇ ਇੱਥੋਂ ਦੀ ਬੁਢਾਪਾ ਪੈਨਸ਼ਨ ਨਹੀਂ ਵਧੀ, ਵਿਧਵਾ ਪੈਨਸ਼ਨ ਨਹੀਂ ਵਧੀ, ਡਿਸੇਬਲ ਪੈਨਸ਼ਨ ਨਹੀਂ ਵਧੀ, ਕੋਈ ਸ਼ਗਨ ਸਕੀਮ ਨਹੀਂ ਲਾਗੂ, ਜਦਕਿ ਨਾਲ ਦੇ ਸੂਬਿਆਂ ਦੇ ਵਿੱਚ, ਚਾਹੇ punjab ਚ ਲਾ ਲਓ, ਚਾਹੇ ਹਰਿਆਣਾ ਚ ਲਾ ਲਓ, punjab ਦੇ ਵਿੱਚ ਜਦੋਂ ਸਾਡੀ ਸਰਕਾਰ ਹੁੰਦੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ, ਸ਼ਗਨ ਸਕੀਮ ਚੱਲਦੀ ਸੀ। ਔਰ ਹੋਰ ਵੀ ਜਿਹੜੇ ਸ਼ਹਿਰ ਦੇ ਮੁੱਦੇ ਨੇ, ਫਲੋਰ ਵਾਈਜ਼ ਜਿਹੜੀਆਂ ਇਹਨਾਂ ਨੇ ਰਜਿਸਟਰੀਆਂ ਬੰਦ ਕਰੀਆਂ ਹੋਈਆਂ ਨੇ, ਉਹ ਬਹੁਤ ਵੱਡਾ ਮੁੱਦਾ ਏ। ਹਾਊਸਿੰਗ ਬੋਰਡ ਦੇ ਜਿਹੜੇ ਮਕਾਨ ਹੈ, ਇਹਨਾਂ ਨੂੰ ਨੋਟਿਸ ਆ ਜਾਂਦੇ ਨੇ, ਦੂਜੇ ਤੀਜੇ ਦਿਨ ਇਹਨਾਂ ਨੂੰ ਹਰਾਸ ਕੀਤਾ ਜਾਂਦਾ ਹੈ। ਜਿੱਥੋਂ ਦੀ ਆਬਾਦੀ 1.5 ਤੋਂ 2 ਲੱਖ ਜਿਹਨਾਂ ਦੀ ਆਬਾਦੀ ਹੈ, ਉਹ ਲੋਕ ਵੀ ਇਹਨਾਂ ਤੋਂ ਪਰੇਸ਼ਾਨ ਨੇ। ਕਲੋਨੀਆਂ ਦੇ ਮਾਲਕਾਨਾ ਹੱਕ ਦੀ ਗੱਲ ਕਰੀ ਸੀ ਇਹਨਾਂ ਨੇ, ਅੱਜ ਤੱਕ ਕਿਸੇ ਨੂੰ ਮਾਲਕਾਨਾ ਹੱਕ ਨਹੀਂ ਦਿਆ। ਕਿਰਾਏਦਾਰਾਂ ਤੋਂ 1,82,000 ਫਾਰਮ ਭਰਾਏ ਸੀ ਕਿ ਤੁਹਾਨੂੰ ਛੱਤ ਦਵਾਂਗੇ, ਕਿਸੇ ਨੂੰ ਕੁਝ ਨਹੀਂ ਦਿੱਤਾ। ਅਸੀਂ ਇਹਨਾਂ ਮਸਲਿਆਂ ਤੇ ਜਿਹੜੀ ਹੈ ਇਹ ਚੋਣ ਲੜਨ ਜਾ ਰਹੇ ਹਾਂ ਤੇ ਮੈਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਇਹ ਹੁੰਗਾਰਾ ਮਿਲ ਰਿਹਾ ਹੈ, ਮੇਰੇ ਨੌਜਵਾਨ ਵੀਰ ਗੁਰਪ੍ਰੀਤ ਸਿੰਘ ਬੜੇੜੀ ਜਿੱਦਣ ਤੋਂ ਇਹ ਪ੍ਰਧਾਨ ਬਣੇ ਨੇ, ਇਹਨਾਂ ਦੀ ਮਿਹਨਤ ਸਦਕਾ ਜਿਹੜੇ ਇਹ ਸਾਰੇ ਯੂਥ ਹੈ ਉਹ ਜੁਆਇਨ ਕਰ ਰਿਹਾ ਹੈ। ਮੈਂ ਸਾਰੇ ਯੂਥ ਨੂੰ ਭਰੋਸਾ ਦਿਵਾਉਣਾ ਚਾਹੁੰਦਾ ਹਾਂ ਕਿ ਅਸੀਂ ਜਿਹੜਾ ਹੈ ਤੁਹਾਡੀ ਪਿੱਠ ਤੇ ਖੜਾਂਗੇ ਤੇ ਲੋਕਾਂ ਦੇ ਅਸੀਂ ਕੰਮ ਕਰਾਂਗੇ। ਅਸੀਂ ਕੰਮ, ਜੇ ਮੈਂ ਤੀਜੀ ਵਾਰ ਲੋਕਾਂ ਨੇ ਮੈਨੂੰ ਚੁਣਿਆ ਹੈ, ਪਰਿਵਾਰ ਨੇ ਮੈਨੂੰ ਪਰਿਵਾਰ 'ਚ ਪੰਜਵੀਂ ਵਾਰ ਚੁਣਿਆ ਗਿਆ, ਤਾਂ ਉਹ ਕੰਮਾਂ ਦੇ ਨਤੀਜਿਆਂ ਨਾਲ ਚੁਣਿਆ ਗਿਆ, ਨਹੀਂ ਇੱਕ ਥਾਂ ਤੋਂ ਪੰਜ ਵਾਰ ਜਿੱਤਣਾ ਬੜਾ ਔਖਾ ਹੈ। ਇਸ ਕਰਕੇ ਅਸੀਂ ਉਸ ਏਜੰਡੇ ਨੂੰ, ਉਹਨਾਂ ਕੰਮਾਂ ਨੂੰ ਅਸੀਂ ਸਾਰੇ chandigarh ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹਾਂ। ਜਿਹੜੀ chandigarh ਦੀ ਜਨਤਾ ਤਰਾਈ ਤਰਾਈ ਕਰਦੀ ਹੈ, ਜਿਹਨੂੰ ਹੁਣ ਤੱਕ ਐਮਪੀ ਨਹੀਂ ਪਤਾ ਵੀ ਕਿੱਥੇ ਰਹਿੰਦਾ ਹੈ, ਕਿਸ ਤਰ੍ਹਾਂ ਐਮਪੀ ਨੂੰ ਮਿਲਣਾ ਹੈ। ਮੇਰਾ ਰਿਕਾਰਡ ਹੈ ਕਿ ਮੈਂ ਰੋਜ਼ 9 ਤੋਂ 11 ਸਵੇਰੇ ਆਪਣੇ ਆਫਿਸ 'ਚ ਬੈਠਦਾ। ਇਹੋ ਜਿਹੇ ਸੰਗਤ ਦਰਸ਼ਨ ਅਸੀਂ ਸਾਰੇ chandigarh ਦੇ ਵਿੱਚ ਕਰਿਆ ਕਰਾਂਗੇ ਤੇ chandigarh ਦੀ ਜਨਤਾ ਦੇ ਕੰਮ ਕਰਾਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਮੁੱਦੇ ਨੇ ਜਿਹੜੇ ਬਟਰੇਲਾ ਸਾਹਿਬ, ਪ੍ਰਧਾਨ ਸਾਹਿਬ ਨੇ ਸਾਡੇ chandigarh ਦੇ ਦੱਸੇ ਨੇ ਉਹਨਾਂ ਨੇ ਕਿ ਕਿਹੜੇ ਮੁੱਦਿਆਂ ਤੇ chandigarh ਦੇ ਵਿੱਚ ਜਿਹੜੀ ਆ ਉਹ ਮੈਂਬਰ ਪਾਰਲੀਮੈਂਟ ਦੀ ਚੋਣ ਸ਼੍ਰੋਮਣੀ Akali Dal ਲੜੂਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਜਿਹੜਾ chandigarh ਦਾ ਵੱਖਰਾ ਚੋਣ ਮੈਨੀਫੈਸਟੋ ਵੀ ਸਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹ ਜਾਰੀ ਕਰਨਗੇ, ਤਾਂ ਕਿ ਜਿਹੜੀ ਆ chandigarh ਦੀ ਜਿਹੜੀ ਆ ਰੁਕੇ ਹੋਏ ਕੰਮ ਨੇ ਜਾਂ chandigarh ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਵੀ ਹੱਲ ਕੀਤਾ ਜਾ ਸਕੇ।
ਜੀ ਜੁਆਇਨਿੰਗ।